ਪੰਜਾਬ ਸਰਕਾਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀਗੀ, ਪੰਜਾਬ ਸਰਕਾਰ ਨੇ ਬਣਾਈ ਸੀਗੀ ਸ਼ਹਿਰਾਂ ਦੇ ਸੁੰਦਰੀਕਰਨ ਲਈ, ਸ਼ਹਿਰਾਂ ਦੇ ਮਾਡਰਨਾਈਜੇਸ਼ਨ ਦੇ ਲਈ ਇੱਕ ਲੈਂਡ ਪੂਲ ਦਾ ਇੱਕ ਸਿਸਟਮ ਕ੍ਰੀਏਟ ਕੀਤਾ ਗਿਆ ਸੀ, ਜਿਹਦੇ ਵਿੱਚ ਉਸ ਤੋਂ ਬਾਅਦ ਕਲੋਨੀਆਂ ਖੜ੍ਹੀਆਂ ਹੋਣੀਆਂ ਸੀਗੀਆਂ, ਕਿਸਾਨਾਂ ਨੂੰ ਸਹਿਯੋਗ ਦਿੱਤਾ ਜਾਣਾ ਸੀ, ਉਹਨੂੰ ਭਾਗੀਦਾਰ ਬਣਾਇਆ ਜਾਣਾ ਸੀ। ਪਰ ਵਾਈਡ ਸਪਰੈਡ ਵਿਦਰੋਹ ਕਰਕੇ ਉਹ ਸਾਰੀ ਚੀਜ਼ ਨੂੰ ਵਾਪਸ ਲੈਣਾ ਪਿਆ, ਆਪਾਂ ਸਾਰੇ ਜਾਣਦੇ ਹਾਂ। ਪੰਜਾਬ ਸਰਕਾਰ, ਜਿਵੇਂ ਡਾਟਾ ਕਹਿੰਦਾ ਵੀ ਕੈਸ਼ ਕਰੰਚ ਹੋਈ ਪਈ ਹੈ। ਪੰਜਾਬ ਸਰਕਾਰ ਕੋਲੇ ਆਪਦੀਆਂ ਜੋ ਸਕੀਮਾਂ ਨੇ, ਉਹਨਾਂ ਨੂੰ ਅੱਗੇ ਤੋਰਨ ਦੇ ਲਈ ਪੈਸੇ ਨਹੀਂ ਆ, ਇਹ ਸੁਣਿਆ ਜਾਂਦਾ ਹੈ। ਪਿਛਲੇ 4 ਮਹੀਨੇ, ਅਪ੍ਰੈਲ, ਮਈ, ਜੂਨ ਤੇ ਜੁਲਾਈ, ਇਹਨਾਂ ਵਿੱਚ ਸਰਕਾਰ ਦਾ ਜਿਹੜਾ ਖਰਚਾ ਸੀਗਾ ਉਹ 41,000 ਕਰੋੜ ਦਾ ਸੀਗਾ, ਪਰ ਜਿਹੜੀ ਸਰਕਾਰ ਨੂੰ ਆਮਦਨ ਸੀ ਉਹ 30-31 ਹਜ਼ਾਰ ਕਰੋੜ ਦੀ ਰਹੀ ਹੈ। ਮਤਲਬ 10-11 ਹਜ਼ਾਰ ਕਰੋੜ ਦਾ ਡੈਫੀਸਿਟ ਰਿਹਾ ਸਟੇਟ ਕੋਲੇ। ਤੇ ਸਟੇਟ ਨੇ ਕੀ ਕੀਤਾ ਵੀ ਚਲੋ ਲੋਨ ਲੂਨ ਲੈ ਕੇ ਕੰਮ ਚਲਾ ਲਿਆ। ਪਰ ਜਿਹੜਾ ਹੁਣ ਇਲੈਕਸ਼ਨ ਦਾ ਸਮਾਂ ਆ ਰਿਹਾ 27 ਦੇ ਵਿੱਚ, ਉਹਦੇ ਵਿੱਚ ਸਟੇਟ ਵਾਸਤੇ, ਸਟੇਟ ਨੂੰ ਬਹੁਤ ਫੰਡ ਚਾਹੀਦੇ ਆ ਆਪਦੀਆਂ ਜਿਹੜੀਆਂ ਪਾਪੂਲਿਸਟ ਸਕੀਮਸ ਹੈਗੀਆਂ ਤੇ ਜਿਹੜਾ ਕੈਪੀਟਲ ਐਕਸਪੈਂਡੀਚਰ, ਜਿਹੜਾ ਇਨਫਰਾਸਟ੍ਰਕਚਰ ਤੇ ਸਰਕਾਰ ਨੂੰ ਖਰਚ ਕਰਨਾ ਪੈਂਦਾ ਹੁੰਦਾ ਹੈ, ਜਿਵੇਂ ਪੁਲ ਬਣਾ ਲਏ, ਸੜਕਾਂ ਬਣਾ ਲਈਆਂ, ਲਿੰਕ ਰੋਡਾਂ ਬਣਾ ਲਈਆਂ, ਨਹਿਰਾਂ ਕੱਢਤੀਆਂ, ਜੋ ਵੀ ਇਨਫਰਾਸਟ੍ਰਕਚਰ ਹੈ ਉਹ 'ਤੇ ਖਰਚ ਹੁੰਦਾ ਤੇ ਉਹ 'ਤੇ ਕਾਫੀ ਖਰਚਾ ਆਉਣਾ ਆਉਣ ਵਾਲੇ ਸਵਾ ਸਾਲ, ਡੇਢ ਸਾਲ, ਠੀਕ ਹੈ। ਤੇ ਉਹਦੇ ਲਈ ਪੈਸੇ ਬਹੁਤ ਚਾਹੀਦੇ ਆ। ਸਰਕਾਰ ਕੈਸ਼ ਕਰੰਚ ਹੋਈ ਪਈ ਆ, ਲੋਨ ਬਹੁਤ ਲਿਆ ਜਾ ਚੁੱਕਿਆ ਪਹਿਲਾਂ ਹੀ ਤੇ ਹੁਣ ਹੋਰ ਲੋਨ ਵੀ ਚੱਕਿਆ ਹੋਇਆ। ਸਰਕਾਰ ਨੇ ਹੁਣ ਸੋਚਿਆ, ਕਹਿੰਦੇ OUVGL, ਇਹ ਇੱਕ ਹੈਗਾ Optimum Utilization of Vacant Government Land, ਮਤਲਬ ਜਿੱਥੇ ਜਿੱਥੇ ਸਰਕਾਰੀ ਜ਼ਮੀਨ ਪਈ ਆ, ਖਾਲੀ ਪਈ ਆ ਜਾਂ ਕੋਈ ਕਬਜ਼ੇ ਕਰੀ ਬੈਠਾ, ਕਿਸੇ ਨਾ ਕਿਸੇ ਕੋਲੇ ਹੈਗੀ ਹੈ ਜਾਂ ਕਿਸੇ ਕੋਲੇ ਨਹੀਂ ਹੈਗੀ ਹੈ, ਬੇਵਾਦ ਪਈ ਆ। ਸਰਕਾਰ ਨੇ ਸੋਚਿਆ ਹੁਣ ਲੈਂਡ ਪੂਲਿੰਗ ਵਾਲੀ ਜਿਹੜੀ ਸਕੀਮ ਆ ਨਾ, ਉਹ ਉੱਥੇ ਲਾਗੂ ਕੀਤੀ ਜਾਵੇ। ਮਤਲਬ ਉਸ ਥਾਂ ਤੇ ਜਿਹੜਾ ਉਹ ਕਲੋਨੀਆਂ ਕੱਟਣੀਆਂ ਜਾਂ ਘਰ ਬਣਾ ਕੇ ਵੇਚਣੇ ਆ ਜਾਂ ਜਿਵੇਂ ਵੀ, ਜਾਂ ਫੋਕਲ ਪੁਆਇੰਟ ਬਣਾਉਣੇ ਆ, ਇੰਡਸਟਰੀ ਨੂੰ ਦੇਣਾ, ਉਹ ਸਾਰੇ ਜਿਹੜੇ ਪੁਆਇੰਟ ਹੈ ਨਾ, ਜਿਹੜੇ ਅਨਯੂਟੀਲਾਈਜ਼ਡ ਗੌਰਮੈਂਟ ਲੈਂਡ ਪਈ ਹੈ, ਜਿਹੜੀ ਅਜੇ ਤੱਕ ਵਰਤੋਂ ਨਹੀਂ ਹੋ ਸਕੀ, ਹੁਣ ਸਰਕਾਰ ਦੀ ਜਿਹੜੀ ਅੱਖ ਆ ਉਹ ਤੇ ਆ। ਇਹਦੀ ਜਿਹੜੀ ਯੂਟੀਲਾਈਜੇਸ਼ਨ ਦੀ ਗੱਲ ਆ, 1997 ਦੇ ਵਿੱਚ ਬਾਦਲ ਦੇ ਟਾਈਮ ਚੱਲੀ ਸੀਗੀ। ਪਹਿਲਾਂ ਉਹਨਾਂ ਦੀ ਸਰਕਾਰ ਨੇ ਇਸ ਦਾ ਪ੍ਰੋਪਰ ਇਸਤੇਮਾਲ ਵੀ ਕੀਤਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਜਿਹੜੀ ਗੌਰਮੈਂਟ ਦੀਆਂ ਲੈਂਡ ਪਈ ਹੋਈ ਸੀਗੀ, ਉਹਦਾ ਇਸਤੇਮਾਲ ਕਰਦੀ ਰਹੀ ਆ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਇਸ ਚੀਜ਼ ਤੇ ਕੰਮ ਕਰਨ ਲੱਗੀ ਆ। ਜਿਹੜਾ ਆਪਣਾ ਹੈਗਾ ਨਾ ਚੀਫ ਸੈਕਟਰੀ ਹੈ ਕੈਪਸਨਾ ਸਾਹਿਬ, ਉਹਨਾਂ ਨੇ ਆਰਡਰ ਜਾਰੀ ਕਰਤੇ ਆ ਕਿ 3-4 ਦਿਨਾਂ ਦੇ ਵਿੱਚ, ਮਾਤਰ 3-4 ਦਿਨਾਂ ਦੇ ਵਿੱਚ ਪਤਾ ਲਗਾਓ ਵੀ ਕਿਹੜੀ ਕਿਹੜੀ ਲੈਂਡ ਉੱਥੇ ਪਈ ਹੈ, ਕਿੱਥੇ ਪਈ ਹੈ, ਕਿਸ ਮੁਦਰਾ 'ਚ ਹੈ। ਜੇ ਕਬਜ਼ੇ 'ਚ ਹੈ ਤਾਂ ਤੁਰੰਤ ਆਧਾਰ ਤੇ ਕਬਜ਼ਾ ਛੁਡਾਓ ਸਰਕਾਰੀ ਜ਼ਮੀਨ ਦੇ, ਮੰਨ ਲਓ ਛੱਪੜ ਲਾ ਲਓ ਜਾਂ ਪੰਚਾਇਤੀ ਜ਼ਮੀਨਾਂ ਲਗਾ ਲਓ ਜਾਂ ਹੋਰ ਸਟੇਟ ਦੀਆਂ ਬਹੁਤ ਸਾਰੀਆਂ ਪ੍ਰਾਪਰਟੀਆਂ ਪਈਆਂ ਹੈਗੀਆਂ, ਉਹ ਸਾਰੀਆਂ। ਹੁਣ ਇੱਕ ਨਵੇਂ ਤਰੀਕੇ ਦੇ ਨਾਲ ਪੰਜਾਬ ਸਰਕਾਰ ਆ ਜਿਹੜੀ, ਉਹ ਚਾਹੁੰਦੀ ਹੈ ਕਿ ਜਿਹੜਾ ਉਹ ਲੈਂਡ ਪੂਲਿੰਗ ਦੇ ਥਰੂ ਇੱਕ ਨਵਾਂ ਰੋਲ ਮਾਡਲ ਕ੍ਰੀਏਟ ਕਰਨਾ ਚਾਹੁੰਦੀ ਸੀ ਪੂਰੇ ਭਾਰਤ ਦੇ ਵਿੱਚ, ਹੁਣ ਇਸ ਤਰੀਕੇ ਦੇ ਨਾਲ ਇੱਥੋਂ ਉਹ ਕੱਢਿਆ ਜਾਊਗਾ। ਮੁੱਕਦੀ ਗੱਲ ਇਹ ਹੈ ਕਿ ਸਟੇਟ ਨੂੰ ਪੈਸੇ ਚਾਹੀਦੇ ਆ, ਸਟੇਟ ਨੂੰ ਪੈਸੇ ਚਾਹੀਦੇ ਆ ਤੇ ਸਟੇਟ ਪੈਸਾ ਕਿੱਥੋਂ ਕਮਾਊਗੀ? ਸਟੇਟ ਪੈਸਾ ਜਿਹੜੇ ਆਪਦੇ ਹੀ ਸੋਰਸਸ ਪਏ ਆ, ਉੱਥੋਂ ਕਮਾਊਗੀ। ਹੁਣ ਆਪਦੇ ਸੋਰਸਸ ਕਿੰਨੇ ਕੁ ਤੇ ਕਬਜ਼ਾ ਜਾਂ ਇਸ ਤੇ ਵਿਵਾਦ ਬਣਦਾ ਜਾਂ ਨਹੀਂ ਬਣਦਾ, ਆਉਣ ਵਾਲੇ ਸਮੇਂ ਦੇ ਵਿੱਚ ਸਮਾਂ ਦੱਸੂਗਾ। ਪਰ ਇੱਕ ਵਾਰੀ ਤਾਂ ਇਹ ਗੱਲ ਸਾਫ਼ ਹੈਗੀ ਆ, ਸਾਡੇ ਸਾਹਮਣੇ ਆ ਕਿ ਇਹ ਜਿਹੜਾ ਇੱਕ ਨਵਾਂ ਤਰੀਕਾ ਸਰਕਾਰ ਜਿਹੜੀ ਅਖਤਿਆਰ ਕਰਨ ਲੱਗੀ ਹੈ। ਪਹਿਲਾਂ ਵੀ ਕਈਆਂ ਸਰਕਾਰਾਂ ਨੇ ਇਹ ਤਰੀਕੇ ਇਸਤੇਮਾਲ ਕੀਤੇ ਹੈ, ਪੰਜਾਬ ਸਰਕਾਰ ਵੀ। ਜਿਵੇਂ ਪਾਕਿਸਤਾਨ ਦੀ ਸਰਕਾਰ ਦੀ ਗੱਲ ਕਰਾਂ, ਉਹਨਾਂ ਨੇ ਕਹਿੰਦੇ ਵੀ ਫਾਲਤੂ ਮੱਝਾਂ ਸੀਗੀਆਂ, ਮੱਝਾਂ ਵੀ ਵੇਚ ਕੇ, ਕਹਿੰਦੇ ਵੀ ਸਰਕਾਰੀ ਮੱਝਾਂ ਸੀਗੀਆਂ, ਵੇਚ ਕੇ ਸਰਕਾਰੀ ਫੰਡ 'ਚ ਪੈਸੇ ਜਮ੍ਹਾਂ ਕਰਤੇ ਸੀਗੇ। ਉਸੇ ਤਰ੍ਹਾਂ ਹੁਣ ਪੰਜਾਬ ਸਰਕਾਰ ਖਜ਼ਾਨਾ ਭਰੂਗੀ। ਬਹੁਤ ਬਹੁਤ ਧੰਨਵਾਦ।